ਤੇ ਸਰ, ਮੇਰਾ ਨਾਮ ਡਾਕਟਰ ਜਗਜੋਤ ਸਿੰਘ ਰੂਬਲ ਆ ਤੇ ਇੱਕ ਮੈਂ ਜਿਹੜਾ ਇਹ ਪੇਂਟਿੰਗ ਬਣਾਈ ਆ, ਜਿਹੜਾ ਅਹਿਮਦਾਬਾਦ ਤੋਂ ਜਿਹੜਾ ਲੰਡਨ ਦੇ ਵਿੱਚ ਜਿਹੜਾ ਜਹਾਜ਼ ਜਾਣ ਲੱਗਾ ਸੀ ਤੇ ਉਹ ਦੁਰਘਟਨਾਗ੍ਰਸਤ ਹੋ ਗਿਆ ਜਿਹੜਾ, ਤੇ ਬਹੁਤ ਹੀ ਇੱਕ ਦੁੱਖ ਮਨ ਭਾਵੁਕ ਦੇ ਨਾਲ ਮੈਂ ਇੱਕ ਇਸ ਪੇਂਟਿੰਗ ਨੂੰ ਤਿਆਰ ਕੀਤਾ ਵਾ, ਜਿਹੜੇ ਕਿ ਇੰਡੀਅਨ ਹੈਗੇ ਸੀ ਤੇ ਲੰਡਨ ਦੇ ਜਿਹੜੇ ਜਾਂ ਹੋਰ ਵਿਦੇਸ਼ਾਂ ਦੇ ਜਿਹੜੇ ਪੈਸੇਂਜਰਸ ਹੈਗੇ ਸੀ, ਤੇ ਉਹ ਸਾਰੇ ਇਸ ਦੁਰਘਟਨਾ ਦੇ ਵਿੱਚ ਮਾਰੇ ਗਏ। ਅਹਿਮਦਾਬਾਦ ਤੋਂ ਲੰਡਨ ਜਿਹੜੀ ਫਲਾਈਟ ਜਾ ਰਹੀ ਸੀ, ਇਹ 171 ਜਿਹੜੀ ਫਲਾਈਟ ਸੀ। ਤੇ ਇਹ ਪੇਂਟਿੰਗ ਮੈਂ ਇੱਕ ਟ੍ਰਿਬਿਊਟ ਕੀਤਾ, ਪੇਂਟਿੰਗ ਦੇ ਰਾਹੀਂ ਟ੍ਰਿਬਿਊਟ ਕੀਤਾ, ਜਿਹੜੇ ਲੋਕ ਉੱਥੇ 280 ਦੇ ਕਰੀਬ ਜਿਹੜੇ ਮਤਲਬ ਲੋਕ ਮਰ ਗਏ, ਜਿਸ ਤਰ੍ਹਾਂ ਕਿ ਬਿਲਡਿੰਗ ਦੇ ਵਿੱਚੋਂ ਲੋਕਾਂ ਨੇ ਛਲਾਂਗਾਂ ਮਾਰੀਆਂ ਜਾਂ ਜਿਹੜੇ ਜਹਾਜ਼ ਦੇ ਵਿੱਚ ਸੀ, ਉਹਨਾਂ ਚੋਂ ਸਿਰਫ ਇੱਕ, ਮਤਲਬ ਇੱਕ ਰਮੇਸ਼ ਨਾਮ ਦੇ ਜਿਹੜੇ ਸ਼ਖਸ ਉਹ ਬਚੇ ਨੇ, ਜਿਹੜੇ ਕਿ ਮੈਂ ਉਹਨਾਂ ਨੂੰ ਇੱਕ ਆਪਣੀ ਪੇਂਟਿੰਗ ਦੇ ਰਾਹੀਂ ਦਿਖਾਇਆ। ਬਾਕੀ ਬਿਲਡਿੰਗ ਦੇ ਵਿੱਚ ਜਿਸ ਤਰ੍ਹਾਂ ਡਾਕਟਰਸ ਨੇ ਛਲਾਂਗ ਲਗਾਈ, ਕਿਉਂਕਿ ਜਿਹੜੀ ਅੱਗ ਦਾ ਇੰਨਾ ਜ਼ਿਆਦਾ ਉਹਦੀ ਹੀਟ ਹੁੰਦੀ ਆ, ਤੇ ਉਹ ਲੋਕਾਂ ਨੂੰ ਜਦੋਂ ਛਲਾਂਗ ਮਾਰਨ ਤੋਂ ਮਜਬੂਰ ਹੋਏ, ਕਈ ਉਸ ਵਿੱਚ ਮਾਰੇ ਗਏ, ਤੇ ਮੈਂ ਇੱਕ ਇਹ ਪੇਂਟਿੰਗ ਨੂੰ ਟ੍ਰਿਬਿਊਟ ਕੀਤਾ।
ਕਿੰਨਾ ਸਮਾਂ ਲੱਗਾ ਇਸ ਪੇਂਟਿੰਗ ਨੂੰ ਬਣਾਉਣ ਦੇ ਵਿੱਚ?
ਸਰ, ਇਹਦੇ ਚ ਪੇਂਟਿੰਗ ਨੂੰ ਸਮਾਂ, ਇੱਕ ਤੇ ਥੋੜ੍ਹੀ ਇਹ ਛੋਟੇ ਸਾਈਜ਼ ਦੀ ਪੇਂਟਿੰਗ ਆ ਤੇ 2-3 ਦਿਨ ਦੇ ਵਿੱਚ ਇਸ ਪੇਂਟਿੰਗ ਨੂੰ ਮੈਂ ਤਿਆਰ ਕੀਤਾ ਗਿਆ ਵਾ। ਤੇ ਇਸ ਪੇਂਟਿੰਗ ਨੂੰ ਮੈਂ ਟ੍ਰਿਬਿਊਟ ਕਰਦਾ ਤੇ ਅਗਾਂਹ ਜਿਹੜੀ ਸਾਡੀ ਸਰਕਾਰ ਹੈਗੀ ਆ, ਜਿਹੜੇ ਲੋਕ ਮਾਰੇ ਗਏ ਨੇ, ਉਹਨਾਂ ਦੀ, ਮਤਲਬ ਉਹਨਾਂ ਦੀ ਜਿਹੜੀ ਫੈਮਿਲੀ ਆ, ਉਹਨਾਂ ਦੀ ਸਹਾਇਤਾ ਕਰਨ। ਤੇ ਲੋਕ ਇੰਨੀ ਖੁਸ਼ੀ ਦੇ ਨਾਲ ਆਪਣੇ ਵਿਦੇਸ਼ ਜਾ ਰਹੇ ਸੀ ਜਾਂ ਲੰਡਨ ਤੋਂ ਇੱਥੇ ਟੂਰਿਸਟ ਇੱਥੇ ਆ ਰਹੇ ਸੀ ਇੰਡੀਆ, ਜਾਂ ਕੋਈ ਆਪਣੇ ਸਟੱਡੀ ਵਾਸਤੇ ਜਾ ਰਿਹਾ ਸੀ, ਕੋਈ ਆਪਣੇ ਭੈਣ ਦੇ ਵਿਆਹ ਵਾਸਤੇ ਜਾ ਰਿਹਾ ਸੀ। ਇੰਨੀ ਖੁਸ਼ੀ ਦੇ ਨਾਲ ਸਾਰੇ ਆਪਣੇ, ਮਤਲਬ, ਇਹ ਸਾਰੇ ਟ੍ਰਿਪ ਤੇ ਜਾ ਰਹੇ ਸੀ ਤੇ ਇਹ ਘਟਨਾ ਵਾਪਰੀ ਆ ਤੇ ਬਹੁਤ ਹੀ ਇੱਕ ਦੁੱਖ ਵਾਲੀ ਗੱਲ ਆ। ਰੱਬ ਉਹਨਾਂ ਦੀ ਆਤਮਾ ਨੂੰ, ਸਾਰਿਆਂ ਦੀ ਆਤਮਾ ਨੂੰ ਸ਼ਾਂਤੀ ਦੇਵੇ।
ਇਸ ਪੇਂਟਿੰਗ ਨੂੰ ਤੁਸੀਂ ਸਰਕਾਰ ਤੱਕ ਲੈ ਕੇ ਜਾਓਗੇ ਜਾਂ ਆਪਣੀ ਅੱਗੇ ਇਹ ਪੇਂਟਿੰਗ ਲੈ ਕੇ ਜਾਓਗੇ ਬਾਹਰ?
ਹਾਂਜੀ ਸਰ, ਇਹ ਪੇਂਟਿੰਗ ਦੇ ਜ਼ਰੀਏ ਇੱਕ ਮੈਂ ਮੈਸੇਜ ਹੀ ਦਿੱਤਾ ਵਾ ਕਿ ਜਿਸ ਤਰ੍ਹਾਂ ਕਿ ਜੋ ਸੀਨ ਅਸੀਂ ਟੀਵੀ ਤੇ ਦੇਖਾ, ਉਹਨੂੰ ਮੈਂ ਇੱਕ ਕੈਨਵਸ ਦੇ ਉੱਤੇ ਉਤਾਰਿਆ ਵਾ। ਜੋ ਜਿਸ ਤਰ੍ਹਾਂ ਕਿ ਅਸੀਂ ਵੀਡੀਓਜ਼ ਦੇਖ ਰਹੇ ਹਾਂ ਕਿ ਮਤਲਬ ਲੋਕਾਂ ਨੇ ਛਲਾਂਗਾਂ ਲਗਾਈਆਂ, ਬਿਲਡਿੰਗ ਦੇ ਵਿੱਚ ਜਹਾਜ਼ ਲੱਗਾ ਤੇ ਇਧਰ ਸਾਈਡ ਤੇ ਦੂਸਰੀਆਂ ਬਿਲਡਿੰਗਸ ਦਿਖਾਈਆਂ ਤੇ ਉਹ ਸਾਰੀਆਂ ਚੀਜ਼ਾਂ ਨੂੰ ਕਵਰ ਕਰਕੇ ਇੱਕ ਮੈਂ ਕੈਨਵਸ ਦੇ ਉੱਤੇ ਉਤਾਰਿਆ।